ਹਾਂਜੀ, ਮੈਂ ਤੁਹਾਨੂੰ ਸਾਰਿਆਂ ਨੂੰ ਬੜੇ ਮਾਣ ਦੇ ਨਾਲ ਅਤੇ ਗਰਵ ਦੇ ਨਾਲ ਦੱਸ ਰਿਹਾ ਕਿ S D M office Anandpur Sahib ਅਤੇ ਤਹਿਸੀਲ ਆਫਿਸ Anandpur Sahib ਦੇ ਸਾਰੇ EMPLOYEES ਨੇ ਆਪਣੀ ਇੱਕ ਦਿਨ ਦੀ ਸੈਲਰੀ ਡੋਨੇਟ ਕੀਤੀ ਹੈ ਇਸ ਨੋਬਲ ਕੌਜ਼ ਦੇ ਲਈ, ਫਲੱਡ ਰਿਲੀਫ ਕੌਜ਼ ਦੇ ਲਈ, ਤਾਂ ਕਿ ਫਲੱਡ ਕਿਟਸ ਜਿਹੜੀਆਂ ਨੇ, ਰਿਲੀਫ ਕਿਟਸ ਪੰਜਾਬ ਦੇ ਹੜ੍ਹ ਪ੍ਰਭਾਵਿਤ ਏਰੀਆ ਤੱਕ ਮੁਹੱਈਆ ਕਰਾਈਆਂ ਜਾਣ। ਮੈਂ ਐਕਸਪੈਕਟ ਨਹੀਂ ਸੀ ਕੀਤਾ ਕਿ ਇੰਨੀ exemplary ethics of public service ਜਿਹੜੇ ਨੇ ਸਾਡੇ ਐਸ ਡੀ ਐਮ ਆਫਿਸ ਅਤੇ ਤਹਿਸੀਲ ਆਫਿਸ ਦੇ EMPLOYEES ਜਿਹੜੇ ਨੇ ਉਹ ਮਤਲਬ ਸ਼ੋਅ ਕਰਨਗੇ। ਮਤਲਬ ਸਾਡਾ ਜਸਟ ਇੱਕ ਜੈਨੂਇਨ ਸੁਜੈਸ਼ਨ ਆਇਆ ਅਤੇ ਉਸ ਤੋਂ ਬਾਅਦ ਸਾਰਿਆਂ ਨੇ ਕਿਹਾ ਕਿ "Sir, let us do it." ਅਤੇ I am very proud of the entire staff ਕਿ ਉਹਨਾਂ ਨੇ ਬਿਲਕੁਲ ਸ਼ੋਰਟ ਨੋਟਿਸ ਦੇ ਉੱਤੇ ਆਪਣੇ ਇੱਕ ਇੱਕ ਦਿਨ ਦੀ ਸੈਲਰੀ ਸਾਰਿਆਂ ਨੇ ਕੰਟਰੀਬਿਊਟ ਕੀਤੀ ਅਤੇ ਉਹਦੇ ਨਾਲ ਜਿਹੜੀਆਂ ਨੇ ਅਸੀਂ ਰਾਸ਼ਨ ਕਿਟਸ ਭੇਜ ਰਹੇ ਹਾਂ। ਫਿਲਹਾਲ ਸਾਡਾ ਜਿਹੜਾ ਟਾਰਗੇਟ ਹੈਗਾ, ਉਹ ਹੈਗਾ ਹਜ਼ਾਰ ਤੋਂ ਬਾਰ੍ਹਾਂ ਸੌ ਰਾਸ਼ਨ ਕਿਟਸ ਭੇਜਣਾ, ਤਾਂ ਕਿ at least at any point ਇੱਕ ਰਾਸ਼ਨ ਕਿੱਟ ਜੇ ਇੱਕ ਫੈਮਿਲੀ ਨੂੰ ਮਿਲਦੀ ਹੈ ਤਾਂ ਅਪ- ਸਾਡਾ ਟਾਰਗੇਟ ਹੈਗਾ ਕਿ ਤਕਰੀਬਨ ਹਜ਼ਾਰ ਫੈਮਿਲੀਜ਼ ਨੂੰ ਅਸੀਂ ਜਿਹੜਾ ਹੈ ਉਹ ਬੈਨੀਫਿਟ ਪਹੁੰਚਾ ਸਕੀਏ। ਇਹਦੀ ਜਿਹੜੀ ਫਲੈਗਿੰਗ ਆਫ ਸੈਰੇਮਨੀ ਹੈ, ਉਹ ਕੀਤੀ ਜਾਏਗੀ Anandpur Sahib S D M office ਦੀ ਮੀਟਿੰਗ ਹਾਲ ਦੇ ਬਾਹਰੋਂ, ਅਤੇ ਉੱਥੇ ਆਪਣੇ ਆਨਰੇਬਲ ਕੈਬਨਿਟ ਮਿਨਿਸਟਰ ਸਰ ਦੀ ਗਾਈਡੈਂਸ ਦੇ ਵਿੱਚ ਉਹਨਾਂ ਨੇ ਸਾਰੇ ਐਨ ਜੀ ਓਜ਼ ਨੂੰ ਮੋਬਿਲਾਈਜ਼ ਕੀਤਾ, ਸਾਰੇ ਡਿਪਾਰਟਮੈਂਟਸ ਨੂੰ ਮੋਬਿਲਾਈਜ਼ ਕੀਤਾ, ਤਾਂ ਉਹਦੇ ਅਕੋਰਡਿੰਗ ਅਸੀਂ ਜਿਹੜਾ ਹੈ ਉਹ ਕੀ ਕਹਿੰਦੇ ਹੁੰਦੇ ਆ, ਕਰ ਰਹੇ ਹਾਂ ਇਹ ਇਹ ਸਾਰਾ ਉਪਰਾਲਾ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਸਾਰੀ ਟੀਮ ਵੱਲੋਂ, ਹਲਕਾ ਸ਼੍ਰੀ Anandpur Sahib ਦੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਅ, ਅ, ਜਿਹੜਾ ਰਾਹਤ ਸਮੱਗਰੀ ਹੈ, ਕਿਉਂਕਿ ਇਸ ਵਕਤ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਹੈ, ਖਾਸ ਕਰਕੇ ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਰਾਵੀ ਦੇ ਵਿੱਚ, ਉੱਥੇ ਜਿਹੜੀ ਹੈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਇਹ ਪਹਿਲਾ ਟਰੱਕ ਹੈ, ਇਸ ਤੋਂ ਬਾਅਦ ਹੋਰ ਵੀ ਜਿਹੜੇ ਟਰੱਕ ਹੈ ਉਹ ਲਗਾਤਾਰ ਅ, ਅਸੀਂ ਆਪਣਾ ਦਸਵੰਧ ਕੱਢ ਕੇ ਜਿਹੜਾ ਹੈ, ਤਾਂ ਕਿ ਇਸ ਵਕਤ ਜਿੱਥੇ ਸਭ ਤੋਂ ਵੱਧ ਲੋੜ ਹੈ ਉੱਥੇ ਅਸੀਂ ਇਹ ਸਮੱਗਰੀ ਭੇਜ ਰਹੇ ਹਾਂ। ਇਸ ਦੇ ਨਾਲ ਹੀ ਅ, ਇੱਕ ਜਿਹੜਾ ਅ, ਅ, ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ, ਕਿਉਂਕਿ ਅਸੀਂ ਮਾਰਚ ਅਪ੍ਰੈਲ ਤੋਂ ਲੱਗ ਗਏ ਸੀ, ਉਸ ਦੇ ਕਰਕੇ ਕਾਫੀ ਸਾਡਾ ਬਚਾਵ ਰਿਹਾ। ਸਵੇਰੇ ਛੇ ਛੇ ਵਜੇ ਜਾ ਕੇ ਪਿੰਡਾਂ ਦੇ ਵਿੱਚ ਡੰਗਿਆਂ ਦੇ ਉੱਤੇ ਕੰਮ ਕੀਤਾ ਗਿਆ, ਚਾਹੇ ਬੇਲਿਆਂ ਦੇ ਵਿੱਚ, ਚਾਹੇ ਅ, ਅ, ਬਾਕੀ ਪਿੰਡਾਂ ਦੇ ਵਿੱਚ, ਤੇ ਖੱਡਾਂ ਦੀ ਜੋ ਸਫਾਈ ਹੋਈ ਹੈ, ਜੋ ਡਰੇਨਸ ਦੀ ਸਫਾਈ ਹੋਈ ਹੈ, ਖਾਸ ਕਰਕੇ ਉਹ ਖੱਡਾਂ ਜਿਹੜੀਆਂ ਬਹੁਤ ਮਾਰ ਕਰਦੀਆਂ ਸੀ, ਚਾਹੇ ਉਹ ਦਸ ਗਰਾਈਆਂ ਵਾਲੀ ਖੱਡ ਹੈ, ਨੱਕੀਆਂ ਵਾਲੀ ਖੱਡ ਹੈ, ਸਾਰੀ ਖੱਡਾਂ ਦੀ ਜਿਹੜੀ ਹੈ ਸਮੇਂ ਸਿਰ ਸਫਾਈ ਹੋਣ ਕਰਕੇ ਤੇ ਚੌਦਾਂ ਕਰੋੜ ਤੋਂ ਵੱਧ ਦੇ ਡੰਗੇ ਜਿਹੜੇ ਆ protection work, flood protection work ਕਰਕੇ ਅ, ਇਸ ਵਾਰੀ ਹਲਕੇ 'ਚ ਕਾਫੀ ਬਚਾਵ ਰਿਹਾ।
ਹਾਂ, ਪਰ ਹਜੇ ਤੱਕ ਜਿਹੜਾ ਬਾਰਿਸ਼ਾਂ ਦੀ ਮਾਰ ਸੀ ਤੇ ਸਵਾਂ ਦੇ ਵਿੱਚ ਰਿਕਾਰਡ ਪਾਣੀ ਆਇਆ, ਪਿਛਲੇ ਤੀਹ ਸਾਲਾਂ ਦੇ ਸਾਰੇ ਰਿਕਾਰਡ ਟੁੱਟ ਗਏ। ਉਸ ਦੇ ਬਾਵਜੂਦ ਸਾਡੇ ਹਲਕੇ ਨੂੰ ਕੋਈ ਮਾਰ ਨਹੀਂ ਹੋਈ ਕਿ ਅਸੀਂ ਸਮੇਂ ਸਿਰ ਉਹ ਸਾਰਾ ਫਲੱਡ ਪ੍ਰੋਟੈਕਸ਼ਨ ਵਰਕ ਪੂਰਾ ਕੀਤਾ। ਮਾਰਚ ਤੋਂ ਹੀ ਜਿਹੜਾ ਮਿਸ਼ਨ ਬਣਾ ਲਿਆ ਸੀ। ਅ, ਅਸਲੀ ਚੈਲੰਜ ਹੁਣ ਆਉਣਾ ਅਗਲੇ ਦੋ ਤਿੰਨ ਦਿਨ ਜਿਹੜੇ ਔਰੇਂਜ ਅਲਰਟ ਹੈ ਤੇ ਡੈਮਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਭਰਿਆ। ਆਪਣੇ ਵੱਲੋਂ ਪ੍ਰਸ਼ਾਸਨ ਹਰ ਵੇਲੇ ਜਿੱਥੇ ਜਿੱਥੇ ਕੋਈ ਅ, ਅੱਜ ਹਰਸਾ ਵੇਲਾ ਇੱਕ ਕਰੈਕ ਆਇਆ ਡੰਗੇ ਦੇ ਵਿੱਚ, ਉਸ ਨੂੰ ਵੀ ਹੁਣੀ ਜਾ ਕੇ ਠੀਕ ਕਰਾ ਰਹੇ, ਜਿੱਥੇ ਜਿੱਥੇ ਪਤਾ ਲੱਗ ਰਿਹਾ। ਥੋੜ੍ਹਾ ਪਾਣੀ ਖੇਤਾਂ 'ਚ ਜ਼ਰੂਰ ਆਇਆ, ਪਰ ਇਸ ਵਾਰੀ ਕੋਈ ਵੀ ਨੁਕਸਾਨ ਹਜੇ ਤੱਕ ਨਹੀਂ ਹੋਇਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਅੱਗੇ ਵੀ ਜਿਹੜੇ ਅਗਲੇ ਪੰਜ ਸੱਤ ਦਿਨ ਆ, ਉਹ ਬੜੇ ਕਰੂਸ਼ੀਅਲ ਹੈ ਸਾਡੇ ਹਲਕੇ ਲਈ, ਉਹ ਵੀ ਅ, ਗੁਰੂ ਸਾਹਿਬ ਰਹਿਮਤ ਕਰਨਗੇ, ਮਹਾਮਾਈ ਰਹਿਮਤ ਕਰੂਗੀ ਤੇ ਬਚਾਅ ਰਹੂਗਾ। ਧੰਨਵਾਦ।
ਹਾਂਜੀ, ਮੈਂ ਤੁਹਾਨੂੰ ਸਾਰਿਆਂ ਨੂੰ ਬੜੇ ਮਾਣ ਦੇ ਨਾਲ ਤੇ ਗਰਵ ਦੇ ਨਾਲ ਦੱਸ ਰਿਹਾ ਕਿ S D M office Anandpur Sahib ਤੇ ਤਹਿਸੀਲ ਆਫਿਸ Anandpur Sahib ਦੇ ਸਾਰੇ EMPLOYEES ਨੇ ਆਪਣੀ ਇੱਕ ਦਿਨ ਦੀ ਸੈਲਰੀ ਡੋਨੇਟ ਕੀਤੀ ਹੈ ਇਸ ਨੋਬਲ ਕੌਜ਼ ਦੇ ਲਈ, ਫਲੱਡ ਰਿਲੀਫ ਕੌਜ਼ ਦੇ ਲਈ, ਤਾਂ ਕਿ ਫਲੱਡ ਕਿਟਸ ਜਿਹੜੀਆਂ ਨੇ, ਰਿਲੀਫ ਕਿਟਸ ਪੰਜਾਬ ਦੇ ਹੜ੍ਹ ਪ੍ਰਭਾਵਿਤ ਏਰੀਆ ਤੱਕ ਮੁਹੱਈਆ ਕਰਾਈਆਂ ਜਾਣ। ਮੈਂ ਐਕਸਪੈਕਟ ਨਹੀਂ ਸੀ ਕੀਤਾ ਕਿ ਇੰਨੀ exemplary ethics of public service ਜਿਹੜੇ ਨੇ ਸਾਡੇ ਐਸ ਡੀ ਐਮ ਆਫਿਸ ਅਤੇ ਤਹਿਸੀਲ ਆਫਿਸ ਦੇ EMPLOYEES ਜਿਹੜੇ ਨੇ ਉਹ ਮਤਲਬ ਸ਼ੋਅ ਕਰਨਗੇ। ਮਤਲਬ ਸਾਡਾ ਜਸਟ ਇੱਕ ਜੈਨੂਇਨ ਸੁਜੈਸ਼ਨ ਆਇਆ ਅਤੇ ਉਸ ਤੋਂ ਬਾਅਦ ਸਾਰਿਆਂ ਨੇ ਕਿਹਾ ਕਿ "Sir, let us do it." ਅਤੇ I am very proud of the entire staff ਕਿ ਉਹਨਾਂ ਨੇ ਬਿਲਕੁਲ ਸ਼ੋਰਟ ਨੋਟਿਸ ਦੇ ਉੱਤੇ ਆਪਣੇ ਇੱਕ ਇੱਕ ਦਿਨ ਦੀ ਸੈਲਰੀ ਸਾਰਿਆਂ ਨੇ ਕੰਟਰੀਬਿਊਟ ਕੀਤੀ ਅਤੇ ਉਹਦੇ ਨਾਲ ਜਿਹੜੀਆਂ ਨੇ ਅਸੀਂ ਰਾਸ਼ਨ ਕਿਟਸ ਭੇਜ ਰਹੇ ਹਾਂ। ਫਿਲਹਾਲ ਸਾਡਾ ਜਿਹੜਾ ਟਾਰਗੇਟ ਹੈਗਾ, ਉਹ ਹੈਗਾ ਹਜ਼ਾਰ ਤੋਂ ਬਾਰ੍ਹਾਂ ਸੌ ਰਾਸ਼ਨ ਕਿਟਸ ਭੇਜਣਾ, ਤਾਂ ਕਿ at least at any point ਇੱਕ ਰਾਸ਼ਨ ਕਿੱਟ ਜੇ ਇੱਕ ਫੈਮਿਲੀ ਨੂੰ ਮਿਲਦੀ ਹੈ ਤਾਂ ਅਪ- ਸਾਡਾ ਟਾਰਗੇਟ ਹੈਗਾ ਕਿ ਤਕਰੀਬਨ ਹਜ਼ਾਰ ਫੈਮਿਲੀਜ਼ ਨੂੰ ਅਸੀਂ ਜਿਹੜਾ ਹੈ ਉਹ ਬੈਨੀਫਿਟ ਪਹੁੰਚਾ ਸਕੀਏ। ਇਹਦੀ ਜਿਹੜੀ ਫਲੈਗਿੰਗ ਆਫ ਸੈਰੇਮਨੀ ਹੈ, ਉਹ ਕੀਤੀ ਜਾਏਗੀ Anandpur Sahib S D M office ਦੀ ਮੀਟਿੰਗ ਹਾਲ ਦੇ ਬਾਹਰੋਂ, ਅਤੇ ਉੱਥੇ ਆਪਣੇ ਆਨਰੇਬਲ ਕੈਬਨਿਟ ਮਿਨਿਸਟਰ ਸਰ ਦੀ ਗਾਈਡੈਂਸ ਦੇ ਵਿੱਚ ਉਹਨਾਂ ਨੇ ਸਾਰੇ ਐਨ ਜੀ ਓਜ਼ ਨੂੰ ਮੋਬਿਲਾਈਜ਼ ਕੀਤਾ, ਸਾਰੇ ਡਿਪਾਰਟਮੈਂਟਸ ਨੂੰ ਮੋਬਿਲਾਈਜ਼ ਕੀਤਾ, ਤਾਂ ਉਹਦੇ ਅਕੋਰਡਿੰਗ ਅਸੀਂ ਜਿਹੜਾ ਹੈ ਉਹ ਕੀ ਕਹਿੰਦੇ ਹੁੰਦੇ ਆ, ਕਰ ਰਹੇ ਹਾਂ ਇਹ ਇਹ ਸਾਰਾ ਉਪਰਾਲਾ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਸਾਰੀ ਟੀਮ ਵੱਲੋਂ ਹਲਕਾ ਸ਼੍ਰੀ Anandpur Sahib ਦੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਅ, ਅ, ਜਿਹੜਾ ਰਾਹਤ ਸਮੱਗਰੀ ਹੈ, ਕਿਉਂਕਿ ਇਸ ਵਕਤ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਹੈ, ਖਾਸ ਕਰਕੇ ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਰਾਵੀ ਦੇ ਵਿੱਚ, ਉੱਥੇ ਜਿਹੜੀ ਹੈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਇਹ ਪਹਿਲਾ ਟਰੱਕ ਹੈ, ਇਸ ਤੋਂ ਬਾਅਦ ਹੋਰ ਵੀ ਜਿਹੜੇ ਟਰੱਕ ਹੈ ਉਹ ਲਗਾਤਾਰ ਅ, ਅਸੀਂ ਆਪਣਾ ਦਸਵੰਧ ਕੱਢ ਕੇ ਜਿਹੜਾ ਹੈ, ਤਾਂ ਕਿ ਇਸ ਵਕਤ ਜਿੱਥੇ ਸਭ ਤੋਂ ਵੱਧ ਲੋੜ ਹੈ ਉੱਥੇ ਅਸੀਂ ਇਹ ਸਮੱਗਰੀ ਭੇਜ ਰਹੇ ਹਾਂ। ਇਸ ਦੇ ਨਾਲ ਹੀ ਅ, ਇੱਕ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ, ਕਿਉਂਕਿ ਅਸੀਂ ਮਾਰਚ ਅਪ੍ਰੈਲ ਤੋਂ ਲੱਗ ਗਏ ਸੀ, ਉਸ ਦੇ ਕਰਕੇ ਕਾਫੀ ਸਾਡਾ ਬਚਾਵ ਰਿਹਾ। ਸਵੇਰੇ ਛੇ ਛੇ ਵਜੇ ਜਾ ਕੇ ਪਿੰਡਾਂ ਦੇ ਵਿੱਚ ਡੰਗਿਆਂ ਦੇ ਉੱਤੇ ਕੰਮ ਕੀਤਾ ਗਿਆ, ਚਾਹੇ ਬੇਲਿਆਂ ਦੇ ਵਿੱਚ, ਚਾਹੇ ਬਾਕੀ ਪਿੰਡਾਂ ਦੇ ਵਿੱਚ, ਤੇ ਖੱਡਾਂ ਦੀ ਜੋ ਸਫਾਈ ਹੋਈ ਹੈ, ਜੋ ਡਰੇਨਸ ਦੀ ਸਫਾਈ ਹੋਈ ਹੈ, ਖਾਸ ਕਰਕੇ ਉਹ ਖੱਡਾਂ ਜਿਹੜੀਆਂ ਬਹੁਤ ਮਾਰ ਕਰਦੀਆਂ ਸੀ, ਚਾਹੇ ਉਹ ਦਸ ਗਰਾਈਆਂ ਵਾਲੀ ਖੱਡ ਹੈ, ਨੱਕੀਆਂ ਵਾਲੀ ਖੱਡ ਹੈ, ਸਾਰੀ ਖੱਡਾਂ ਦੀ ਜਿਹੜੀ ਹੈ ਸਮੇਂ ਸਿਰ ਸਫਾਈ ਹੋਣ ਕਰਕੇ ਤੇ ਚੌਦਾਂ ਕਰੋੜ ਤੋਂ ਵੱਧ ਦੇ ਡੰਗੇ ਜਿਹੜੇ ਆ protection work, flood protection work ਕਰਕੇ ਇਸ ਵਾਰੀ ਹਲਕੇ 'ਚ ਕਾਫੀ ਬਚਾਵ ਰਿਹਾ। ਪਰ ਹਜੇ ਤੱਕ ਜਿਹੜਾ ਬਾਰਿਸ਼ਾਂ ਦੀ ਮਾਰ ਸੀ ਤੇ ਸਵਾਂ ਦੇ ਵਿੱਚ ਰਿਕਾਰਡ ਪਾਣੀ ਆਇਆ, ਪਿਛਲੇ ਤੀਹ ਸਾਲਾਂ ਦੇ ਸਾਰੇ ਰਿਕਾਰਡ ਟੁੱਟ ਗਏ। ਉਸ ਦੇ ਬਾਵਜੂਦ ਸਾਡੇ ਹਲਕੇ ਨੂੰ ਕੋਈ ਮਾਰ ਨਹੀਂ ਹੋਈ ਕਿ ਅਸੀਂ ਸਮੇਂ ਸਿਰ ਉਹ ਸਾਰਾ ਫਲੱਡ ਪ੍ਰੋਟੈਕਸ਼ਨ ਵਰਕ ਪੂਰਾ ਕੀਤਾ। ਮਾਰਚ ਤੋਂ ਹੀ ਜਿਹੜਾ ਮਿਸ਼ਨ ਬਣਾ ਲਿਆ ਸੀ। ਅਸਲੀ ਚੈਲੰਜ ਹੁਣ ਆਉਣਾ ਅਗਲੇ ਦੋ ਤਿੰਨ ਦਿਨ ਜਿਹੜੇ ਔਰੇਂਜ ਅਲਰਟ ਹੈ ਤੇ ਡੈਮਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਭਰਿਆ। ਆਪਣੇ ਵੱਲੋਂ ਪ੍ਰਸ਼ਾਸਨ ਹਰ ਵੇਲੇ ਜਿੱਥੇ ਜਿੱਥੇ ਕੋਈ, ਅੱਜ ਹਰਸਾ ਵੇਲਾ ਇੱਕ ਕਰੈਕ ਆਇਆ ਡੰਗੇ ਦੇ ਵਿੱਚ, ਉਸ ਨੂੰ ਵੀ ਹੁਣੀ ਜਾ ਕੇ ਠੀਕ ਕਰਾ ਰਹੇ, ਜਿੱਥੇ ਜਿੱਥੇ ਪਤਾ ਲੱਗ ਰਿਹਾ। ਥੋੜ੍ਹਾ ਪਾਣੀ ਖੇਤਾਂ 'ਚ ਜ਼ਰੂਰ ਆਇਆ, ਪਰ ਇਸ ਵਾਰੀ ਕੋਈ ਵੀ ਨੁਕਸਾਨ ਹਜੇ ਤੱਕ ਨਹੀਂ ਹੋਇਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਅੱਗੇ ਵੀ ਜਿਹੜੇ ਅਗਲੇ ਪੰਜ ਸੱਤ ਦਿਨ ਆ ਉਹ ਬੜੇ ਕਰੂਸ਼ੀਅਲ ਹੈ ਸਾਡੇ ਹਲਕੇ ਲਈ, ਉਹ ਵੀ ਗੁਰੂ ਸਾਹਿਬ ਰਹਿਮਤ ਕਰਨਗੇ, ਮਹਾਮਾਈ ਰਹਿਮਤ ਕਰੂਗੀ ਤੇ ਬਚਾਅ ਰਹੂਗਾ। ਧੰਨਵਾਦ।
ਹਾਂਜੀ, ਮੈਂ ਤੁਹਾਨੂੰ ਸਾਰਿਆਂ ਨੂੰ ਬੜੇ ਮਾਣ ਦੇ ਨਾਲ ਤੇ ਗਰਵ ਦੇ ਨਾਲ ਦੱਸ ਰਿਹਾ ਕਿ S D M office Anandpur Sahib ਤੇ ਤਹਿਸੀਲ ਆਫਿਸ Anandpur Sahib ਦੇ ਸਾਰੇ EMPLOYEES ਨੇ ਆਪਣੀ ਇੱਕ ਦਿਨ ਦੀ ਸੈਲਰੀ ਡੋਨੇਟ ਕੀਤੀ ਹੈ ਇਸ ਨੋਬਲ ਕੌਜ਼ ਦੇ ਲਈ, ਫਲੱਡ ਰਿਲੀਫ ਕੌਜ਼ ਦੇ ਲਈ, ਤਾਂ ਕਿ ਫਲੱਡ ਕਿਟਸ ਜਿਹੜੀਆਂ ਨੇ, ਰਿਲੀਫ ਕਿਟਸ ਪੰਜਾਬ ਦੇ ਹੜ੍ਹ ਪ੍ਰਭਾਵਿਤ ਏਰੀਆ ਤੱਕ ਮੁਹੱਈਆ ਕਰਾਈਆਂ ਜਾਣ। ਮੈਂ ਐਕਸਪੈਕਟ ਨਹੀਂ ਸੀ ਕੀਤਾ ਕਿ ਇੰਨੀ exemplary ethics of public service ਜਿਹੜੇ ਨੇ ਸਾਡੇ ਐਸ ਡੀ ਐਮ ਆਫਿਸ ਅਤੇ ਤਹਿਸੀਲ ਆਫਿਸ ਦੇ EMPLOYEES ਜਿਹੜੇ ਨੇ ਉਹ ਮਤਲਬ ਸ਼ੋਅ ਕਰਨਗੇ। ਮਤਲਬ ਸਾਡਾ ਜਸਟ ਇੱਕ ਜੈਨੂਇਨ ਸੁਜੈਸ਼ਨ ਆਇਆ ਅਤੇ ਉਸ ਤੋਂ ਬਾਅਦ ਸਾਰਿਆਂ ਨੇ ਕਿਹਾ ਕਿ "Sir, let us do it." ਅਤੇ I am very proud of the entire staff ਕਿ ਉਹਨਾਂ ਨੇ ਬਿਲਕੁਲ ਸ਼ੋਰਟ ਨੋਟਿਸ ਦੇ ਉੱਤੇ ਆਪਣੇ ਇੱਕ ਇੱਕ ਦਿਨ ਦੀ ਸੈਲਰੀ ਸਾਰਿਆਂ ਨੇ ਕੰਟਰੀਬਿਊਟ ਕੀਤੀ ਅਤੇ ਉਹਦੇ ਨਾਲ ਜਿਹੜੀਆਂ ਨੇ ਅਸੀਂ ਰਾਸ਼ਨ ਕਿਟਸ ਭੇਜ ਰਹੇ ਹਾਂ। ਫਿਲਹਾਲ ਸਾਡਾ ਜਿਹੜਾ ਟਾਰਗੇਟ ਹੈਗਾ, ਉਹ ਹੈਗਾ ਹਜ਼ਾਰ ਤੋਂ ਬਾਰਾਂ ਸੌ ਰਾਸ਼ਨ ਕਿਟਸ ਭੇਜਣਾ, ਤਾਂ ਕਿ at least at any point ਇੱਕ ਰਾਸ਼ਨ ਕਿੱਟ ਜੇ ਇੱਕ ਫੈਮਿਲੀ ਨੂੰ ਮਿਲਦੀ ਹੈ ਤਾਂ ਅਪ- ਸਾਡਾ ਟਾਰਗੇਟ ਹੈਗਾ ਕਿ ਤਕਰੀਬਨ ਹਜ਼ਾਰ ਫੈਮਿਲੀਜ਼ ਨੂੰ ਅਸੀਂ ਜਿਹੜਾ ਹੈ ਉਹ ਬੈਨੀਫਿਟ ਪਹੁੰਚਾ ਸਕੀਏ। ਇਹਦੀ ਜਿਹੜੀ ਫਲੈਗਿੰਗ ਆਫ ਸੈਰੇਮਨੀ ਹੈ, ਉਹ ਕੀਤੀ ਜਾਏਗੀ Anandpur Sahib S D M office ਦੀ ਮੀਟਿੰਗ ਹਾਲ ਦੇ ਬਾਹਰੋਂ, ਅਤੇ ਉੱਥੇ ਆਪਣੇ ਆਨਰੇਬਲ ਕੈਬਨਿਟ ਮਿਨਿਸਟਰ ਸਰ ਦੀ ਗਾਈਡੈਂਸ ਦੇ ਵਿੱਚ ਉਹਨਾਂ ਨੇ ਸਾਰੇ ਐਨ ਜੀ ਓਜ਼ ਨੂੰ ਮੋਬਿਲਾਈਜ਼ ਕੀਤਾ, ਸਾਰੇ ਡਿਪਾਰਟਮੈਂਟਸ ਨੂੰ ਮੋਬਿਲਾਈਜ਼ ਕੀਤਾ, ਤਾਂ ਉਹਦੇ ਅਕੋਰਡਿੰਗ ਅਸੀਂ ਜਿਹੜਾ ਹੈ ਉਹ ਕੀ ਕਹਿੰਦੇ ਹੁੰਦੇ ਆ, ਕਰ ਰਹੇ ਹਾਂ ਇਹ ਇਹ ਸਾਰਾ ਉਪਰਾਲਾ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਸਾਰੀ ਟੀਮ ਵੱਲੋਂ ਹਲਕਾ ਸ਼੍ਰੀ Anandpur Sahib ਦੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਅ, ਅ, ਜਿਹੜਾ ਰਾਹਤ ਸਮੱਗਰੀ ਹੈ, ਕਿਉਂਕਿ ਇਸ ਵਕਤ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਹੈ, ਖਾਸ ਕਰਕੇ ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਰਾਵੀ ਦੇ ਵਿੱਚ, ਉੱਥੇ ਜਿਹੜੀ ਹੈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਇਹ ਪਹਿਲਾ ਟਰੱਕ ਹੈ, ਇਸ ਤੋਂ ਬਾਅਦ ਹੋਰ ਵੀ ਜਿਹੜੇ ਟਰੱਕ ਹੈ ਉਹ ਲਗਾਤਾਰ ਅ, ਅਸੀਂ ਆਪਣਾ ਦਸਵੰਧ ਕੱਢ ਕੇ ਜਿਹੜਾ ਹੈ ਤਾਂ ਕਿ ਇਸ ਵਕਤ ਜਿੱਥੇ ਸਭ ਤੋਂ ਵੱਧ ਲੋੜ ਹੈ ਉੱਥੇ ਅਸੀਂ ਇਹ ਸਮੱਗਰੀ ਭੇਜ ਰਹੇ ਹਾਂ। ਇਸ ਦੇ ਨਾਲ ਹੀ ਅ, ਇੱਕ ਜਿਹੜਾ ਅ, ਅ, ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ ਕਿਉਂਕਿ ਅਸੀਂ ਮਾਰਚ ਅਪ੍ਰੈਲ ਤੋਂ ਲੱਗ ਗਏ ਸੀ, ਉਸ ਦੇ ਕਰਕੇ ਕਾਫੀ ਸਾਡਾ ਬਚਾਵ ਰਿਹਾ। ਸਵੇਰੇ ਛੇ ਛੇ ਵਜੇ ਜਾ ਕੇ ਪਿੰਡਾਂ ਦੇ ਵਿੱਚ ਡੰਗਿਆਂ ਦੇ ਉੱਤੇ ਕੰਮ ਕੀਤਾ ਗਿਆ, ਚਾਹੇ ਬੇਲਿਆਂ ਦੇ ਵਿੱਚ, ਚਾਹੇ ਅ, ਅ, ਬਾਕੀ ਪਿੰਡਾਂ ਦੇ ਵਿੱਚ, ਤੇ ਖੱਡਾਂ ਦੀ ਜੋ ਸਫਾਈ ਹੋਈ ਹੈ, ਜੋ ਡਰੇਨਸ ਦੀ ਸਫਾਈ ਹੋਈ ਹੈ, ਖਾਸ ਕਰਕੇ ਉਹ ਖੱਡਾਂ ਜਿਹੜੀਆਂ ਬਹੁਤ ਮਾਰ ਕਰਦੀਆਂ ਸੀ, ਚਾਹੇ ਉਹ ਦਸ ਗਰਾਈਆਂ ਵਾਲੀ ਖੱਡ ਹੈ, ਨੱਕੀਆਂ ਵਾਲੀ ਖੱਡ ਹੈ, ਸਾਰੀ ਖੱਡਾਂ ਦੀ ਜਿਹੜੀ ਹੈ ਸਮੇਂ ਸਿਰ ਸਫਾਈ ਹੋਣ ਕਰਕੇ ਤੇ ਚੌਦਾਂ ਕਰੋੜ ਤੋਂ ਵੱਧ ਦੇ ਡੰਗੇ ਜਿਹੜੇ ਆ protection work, flood protection work ਕਰਕੇ ਅ, ਇਸ ਵਾਰੀ ਹਲਕੇ 'ਚ ਕਾਫੀ ਬਚਾਵ ਰਿਹਾ। ਅ, ਪਰ ਹਜੇ ਤੱਕ ਜਿਹੜਾ ਬਾਰਿਸ਼ਾਂ ਦੀ ਮਾਰ ਸੀ ਤੇ ਸਵਾਂ ਦੇ ਵਿੱਚ ਰਿਕਾਰਡ ਪਾਣੀ ਆਇਆ, ਪਿਛਲੇ ਤੀਹ ਸਾਲਾਂ ਦੇ ਸਾਰੇ ਰਿਕਾਰਡ ਟੁੱਟ ਗਏ। ਉਸ ਦੇ ਬਾਵਜੂਦ ਸਾਡੇ ਹਲਕੇ ਨੂੰ ਕੋਈ ਮਾਰ ਨਹੀਂ ਹੋਈ ਕਿ ਅਸੀਂ ਸਮੇਂ ਸਿਰ ਉਹ ਸਾਰਾ ਫਲੱਡ ਪ੍ਰੋਟੈਕਸ਼ਨ ਵਰਕ ਪੂਰਾ ਕੀਤਾ। ਮਾਰਚ ਤੋਂ ਹੀ ਜਿਹੜਾ ਮਿਸ਼ਨ ਬਣਾ ਲਿਆ ਸੀ। ਅ, ਅਸਲੀ ਚੈਲੰਜ ਹੁਣ ਆਉਣਾ, ਅਗਲੇ ਦੋ ਤਿੰਨ ਦਿਨ ਜਿਹੜੇ ਔਰੇਂਜ ਅਲਰਟ ਹੈ ਤੇ ਡੈਮਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਭਰਿਆ। ਆਪਣੇ ਵੱਲੋਂ ਪ੍ਰਸ਼ਾਸਨ ਹਰ ਵੇਲੇ ਜਿੱਥੇ ਜਿੱਥੇ ਕੋਈ ਅ, ਅੱਜ ਹਰਸਾ ਵੇਲਾ ਇੱਕ ਕਰੈਕ ਆਇਆ ਡੰਗੇ ਦੇ ਵਿੱਚ, ਉਸ ਨੂੰ ਵੀ ਹੁਣੀ ਜਾ ਕੇ ਠੀਕ ਕਰਾ ਰਹੇ, ਜਿੱਥੇ ਜਿੱਥੇ ਪਤਾ ਲੱਗ ਰਿਹਾ। ਥੋੜ੍ਹਾ ਪਾਣੀ ਖੇਤਾਂ 'ਚ ਜ਼ਰੂਰ ਆਇਆ, ਪਰ ਇਸ ਵਾਰੀ ਕੋਈ ਵੀ ਨੁਕਸਾਨ ਹਜੇ ਤੱਕ ਨਹੀਂ ਹੋਇਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਅੱਗੇ ਵੀ ਜਿਹੜੇ ਅਗਲੇ ਪੰਜ ਸੱਤ ਦਿਨ ਆ ਉਹ ਬੜੇ ਕਰੂਸ਼ੀਅਲ ਹੈ ਸਾਡੇ ਹਲਕੇ ਲਈ, ਉਹ ਵੀ ਅ, ਗੁਰੂ ਸਾਹਿਬ ਰਹਿਮਤ ਕਰਨਗੇ, ਮਹਾਮਾਈ ਰਹਿਮਤ ਕਰੂਗੀ ਤੇ ਬਚਾਅ ਰਹੂਗਾ। ਧੰਨਵਾਦ।